ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਰਹਿਣ ਵਾਲਾ ਇੱਕ ਭਾਰਤੀ ਮੂਲ ਦਾ BALESH Dhankhar, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਸਿਡਨੀ ਪੁਲਿਸ ਵੱਲੋਂ ਤੇ ਉਹਦੇ ਉੱਤੇ ਬੜੇ ਸੰਗੀਨ ਆਰੋਪ ਲੱਗਦੇ ਨੇ। ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਹ ਉੱਥੇ ਕੋਰਟ ਤੋਂ ਇੱਕ ਆਰਡਰ ਲੈਂਦਾ ਵੀ ਜਿਹੜਾ ਉੱਤੇ ਕੇਸ ਚੱਲਦਾ, ਇਹਦੀ ਨਾ ਤਾਂ ਕਿਤੇ ਮੀਡੀਆ ਦੇ ਵਿੱਚ ਰਿਪੋਰਟ, ਨਾ ਕਿਤੇ ਵੀ ਇਹ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੋਣੀ ਚਾਹੀਦੀ ਹੈ। ਇਹ ਆਰਡਰ ਲੈਣ ਤੋਂ ਬਾਅਦ ਉਹਨੂੰ ਜ਼ਮਾਨਤ ਵੀ ਮਿਲਦੀ ਹੈ। ਜ਼ਮਾਨਤ ਮਿਲਣ ਤੋਂ ਬਾਅਦ ਦੁਬਾਰਾ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਸ ਤੋਂ ਪਹਿਲਾਂ ਉਹ ਲਾਪਤਾ ਹੋ ਜਾਂਦਾ ਹੈ। ਪੁਲਿਸ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹਦੇ ਖਿਲਾਫ ਜਿਹੜੇ ਆਰੋਪ ਲੱਗੇ ਨੇ ਉਹਨਾਂ ਦੀ ਵੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਉਹਦੇ ਖਿਲਾਫ ਸਬੂਤ ਇਕੱਠੇ ਕੀਤੇ ਜਾਂਦੇ ਨੇ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕਿਤੇ ਵੀ ਨਹੀਂ ਲੱਭਦਾ। ਪੁਲਿਸ ਆਪਣਾ ਪੂਰਾ ਵਾਹ ਲਾਉਂਦੀ ਹੈ। ਉਹ ਦਿਨ ਬੀਤਦੇ ਨੇ, ਮਹੀਨੇ ਬੀਤਦੇ ਨੇ, ਸਾਲ ਬੀਤਣੇ ਸ਼ੁਰੂ ਹੋ ਜਾਂਦੇ ਨੇ। ਅਖੀਰ 3 ਸਾਲ ਬਾਅਦ ਸਿਡਨੀ ਪੁਲਿਸ ਵੱਲੋਂ ਉਹਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ 2023 ਦੇ ਵਿੱਚ ਉਹਦੇ ਉੱਤੇ ਕੇਸ ਚੱਲਦਾ ਹੈ। ਤੇ ਕੌਣ ਸੀ ਇਹ BALESH Dhankhar, ਕੀ ਇਹਦੇ ਤੇ ਆਰੋਪ ਲੱਗੇ ਤੇ ਕਿਵੇਂ ਪਹੁੰਚਿਆ, ਇਹਦੀ ਆਪਾਂ ਵਿਸਤਾਰ ਨਾਲ ਗੱਲ ਕਰਦੇ ਹਾਂ। BALESH Dhankhar ਹਰਿਆਣੇ ਦਾ ਜ਼ਿਲ੍ਹਾ ਰਵਾੜੀ, ਉੱਥੋਂ ਦਾ ਰਹਿਣ ਵਾਲਾ ਹੁੰਦਾ। ਇਹਦੇ ਪਿਤਾ ਹੁੰਦੇ ਨੇ ਰਿਟਾਇਰਡ ਆਰਮੀ ਅਫਸਰ ਹੁੰਦੇ ਨੇ, ਭਾਰਤੀ ਹਵਾਈ ਸੈਨਾ ਦੇ ਵਿੱਚ ਉਹਨਾਂ ਨੇ ਜੌਬ ਕੀਤੀ ਹੁੰਦੀ ਹੈ। ਉਸ ਤੋਂ ਬਾਅਦ ਉਹ ਦਿੱਲੀ ਸਰਕਾਰ ਦੇ ਵਿੱਚ ਵੀ ਡਿਪਟੀ ਸੁਪਰਡੈਂਟ ਵਜੋਂ ਉਹਨਾਂ ਨੇ ਕੰਮ ਕੀਤਾ ਹੁੰਦਾ। ਤੇ ਜਿਹੜੀ BALESH Dhankhar ਦੀ ਮਾਂ ਹੁੰਦੀ ਹੈ, ਹਾਊਸ ਵਾਈਫ ਹੁੰਦੀ ਹੈ। ਦੋ ਭਰਾ ਹੁੰਦੇ ਨੇ। ਦੂਜਾ ਭਰਾ ਪੜ੍ਹਾਈ ਲਿਖਾਈ ਤੋਂ ਬਾਅਦ ਆਟੋਮੋਬਾਈਲ ਕੰਪਨੀ ਦੇ ਵਿੱਚ ਜੌਬ ਕਰਦਾ। ਤੇ ਜਿਹੜਾ BALESH Dhankhar ਹੁੰਦਾ, ਇਹ ਕੇਂਦਰੀ ਸਕੂਲ ਰਿਵਾੜੀ ਤੋਂ ਆਪਣੀ ਸਿੱਖਿਆ ਪ੍ਰਾਪਤ ਕਰਦਾ। ਉਦੋਂ ਬਾਅਦ ਗੁਰੂਗ੍ਰਾਮ ਤੋਂ ਬੀਟੈਕ ਕੀਤੀ ਜਾਂਦੀ ਹੈ। ਘਰ ਦੇ ਵਿੱਚ ਸਾਰਾ ਕੁਝ ਵਧੀਆ ਹੁੰਦਾ ਹੈ, ਪਿਓ ਦੀ ਪੈਨਸ਼ਨ ਆਉਂਦੀ ਹੁੰਦੀ ਹੈ, ਜਿਹੜਾ ਭਰਾ ਹੁੰਦਾ ਉਹ ਵੀ ਜੌਬ ਕਰਦਾ ਹੁੰਦਾ। ਪਰ ਜਿਹੜਾ BALESH Dhankhar ਹੁੰਦਾ, ਇਹਦੇ ਸੁਪਨੇ ਉੱਚੇ ਹੁੰਦੇ ਨੇ। ਇਹ ਆਪਣੇ ਪਰਿਵਾਰ ਦਾ ਨਾਂ ਚਮਕਾਉਣ ਲਈ, ਆਪਣਾ ਨਾਮ ਚਮਕਾਉਣ ਲਈ, ਆਪਣਾ ਫਿਊਚਰ ਬਣਾਉਣ ਦੇ ਲਈ ਇਹਦਾ ਕਹਿਣਾ ਹੁੰਦਾ ਵੀ ਉਹ ਆਸਟ੍ਰੇਲੀਆ ਜਾਣਾ ਚਾਹੁੰਦਾ। ਪਰਿਵਾਰ ਸਪੋਰਟ ਕਰਦਾ ਤੇ 2004-5 ਦੇ ਵਿੱਚ BALESH Dhankhar India ਤੋਂ ਆਸਟ੍ਰੇਲੀਆ ਦੀ ਧਰਤੀ ਤੇ ਪਹੁੰਚਦਾ। ਹੁਣ ਜੋ ਕੁਝ ਉੱਥੋਂ ਸੋਚ ਕੇ ਆਇਆ ਸੀ, ਉਸੇ ਅਕੋਰਡਿੰਗ ਉਹ ਉੱਥੇ ਆ ਕੇ ਕੰਮ ਕਰਨਾ ਵੀ ਸ਼ੁਰੂ ਕਰਦਾ ਤੇ ਮਿਹਨਤ ਵੀ ਸ਼ੁਰੂ ਕਰਦਾ। ਆਪਣੀ ਪੜ੍ਹਾਈ ਦੇ ਨਾਲ ਨਾਲ ਉਹ ਜੌਬ ਕਰਦਾ, ਪੜ੍ਹਾਈ ਕੰਪਲੀਟ ਕੀਤੀ ਜਾਂਦੀ ਹੈ, ਉੱਥੋਂ ਦੀ PR ਵੀ ਹਾਸਲ ਕੀਤੀ ਜਾਂਦੀ ਹੈ। BALESH Dhankhar ABC, British American ਤੰਬਾਕੂ, ਟੋਇਟਾ ਅਤੇ ਸਿਡਨੀ ਟ੍ਰੇਨਾਂ ਨਾਲ ਡੇਟਾ ਵਿਜ਼ੂਅਲਾਈਜੇਸ਼ਨ ਸਲਾਹਕਾਰ ਵਜੋਂ ਵੀ ਇਹਨੇ ਕੰਮ ਕੀਤਾ। ਬਹੁਤ ਵਧੀਆ ਜਿਹੜਾ ਇਹਦੀ ਇਨਕਮ ਹੁੰਦੀ ਹੈ, ਸਾਰਾ ਕੁਝ ਵਧੀਆ ਚੱਲਦਾ ਹੁੰਦਾ। ਫਿਰ ਉੱਥੇ ਇਹਦਾ ਵਿਆਹ ਵੀ ਹੁੰਦਾ। ਵਿਆਹ ਤੋਂ ਬਾਅਦ ਇਹਦੇ ਘਰ ਇੱਕ ਬੇਟੀ ਦਾ ਵੀ ਜਨਮ ਹੁੰਦਾ ਤੇ ਰਾਜਨੀਤੀ ਦੇ ਵਿੱਚ ਵੀ ਚੰਗੀ ਪਕੜ ਰੱਖਦਾ ਸੀ। ਉੱਥੇ ਹਿੰਦੂ ਕੌਂਸਲ ਆਫ ਆਸਟ੍ਰੇਲੀਆ ਦੇ ਬੁਲਾਰੇ ਵਜੋਂ ਵੀ ਕੰਮ ਕੀਤਾ ਤੇ BALESH Dhankhar Bharatiya Janata party ਦੇ ਉੱਥੇ ਸੈਟੇਲਾਈਟ ਸਮੂਹ ਦੀ ਸਥਾਪਨਾ ਵੀ ਕਰਦਾ। ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਜਦੋਂ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਹੁੰ ਚੁੱਕ ਦਾ ਪ੍ਰੋਗਰਾਮ ਹੁੰਦਾ, ਉੱਥੇ ਇੰਡੀਆ ਦੇ ਵਿੱਚ ਵੀ ਉੱਥੇ ਪਹੁੰਚਦਾ ਤੇ ਉਹਨਾਂ ਦੇ ਨਾਲ ਇਹਦੀਆਂ ਫੋਟੋਆਂ ਜਿਹੜੀਆਂ ਇਹਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲਾਂ ਤੇ ਪੋਸਟ ਵੀ ਕੀਤੀਆਂ ਜਾਂਦੀਆਂ ਨੇ।
ਉਸ ਤੋਂ ਬਾਅਦ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਆਸਟ੍ਰੇਲੀਆ ਪਹੁੰਚਦੇ ਨੇ ਤਾਂ ਉਹਨਾਂ ਦੇ ਸਵਾਗਤ ਦੇ ਲਈ ਜਿਹੜੇ ਕੁਝ ਮੋਹਰਲੇ ਗਿਣੇ ਚੁਣੇ ਬੰਦੇ ਹੁੰਦੇ ਨੇ, ਉਹਨਾਂ ਦੇ ਵਿੱਚ ਸ਼ਾਮਲ ਹੁੰਦਾ BALESH Dhankhad। ਇਹਦੀ ਕਹਿ ਲਈਏ ਵੀ ਰਾਜਨੀਤੀ ਦੇ ਵਿੱਚ ਵੀ ਬਹੁਤ ਵਧੀਆ ਪਕੜ ਹੁੰਦੀ ਹੈ। ਜਿਹੜਾ ਆਸਟ੍ਰੇਲੀਅਨ ਹਿੰਦੂ ਭਾਈਚਾਰਾ ਹੁੰਦਾ, ਉਹਦੇ ਵਿੱਚ ਵੀ ਇਹਦੀ ਖਾਸੀ ਪਕੜ ਹੁੰਦੀ ਹੈ। ਇਹਨੂੰ ਇੱਕ ਬਹੁਤ ਵਧੀਆ ਇਨਸਾਨ ਤੇ ਬਹੁਤ ਵਧੀਆ ਲੀਡਰ ਵੀ ਸਮਝਿਆ ਜਾਂਦਾ ਹੈ। ਲੋਕਾਂ ਦੇ ਕੰਮ ਆਉਣਾ ਤੇ ਪਰਿਵਾਰ ਦੀ ਕਹਿ ਲਈਏ ਵੀ ਹਿੰਦੂ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰਿਸਪੈਕਟ ਹੁੰਦੀ ਹੈ ਆਸਟ੍ਰੇਲੀਆ ਦੇ ਵਿੱਚ ਵੀ। ਹੁਣ ਸਾਰਾ ਕੁਝ ਐਵੇਂ ਚੱਲਦਾ, ਫਿਰ ਇਹਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਤੇ ਕੀ ਸੰਗੀਨ ਆਰੋਪ ਲੱਗਦੇ ਨੇ ਇੱਥੇ? ਜਿਹੜਾ BALESH Dhankhad ਹੁੰਦਾ, ਇਹ ਇਹਦਾ ਇੱਕ ਚਿਹਰਾ ਸੀ। ਦੂਜੇ ਪਾਸੇ ਇਹਨੂੰ ਕੋਰੀਅਨ ਫਿਲਮਾਂ ਦੇਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ। ਉਹ ਆਪੋ ਆਪਣੇ ਸ਼ੌਂਕ ਹੁੰਦੇ ਨੇ ਤੇ ਉਹ ਫਿਲਮਾਂ ਦੇਖ ਦੇਖ ਕੇ ਕੋਰੀਅਨ ਲੜਕੀਆਂ ਦੇ ਵੱਲ ਅਟਰੈਕਟ ਹੁੰਦਾ। ਹੁਣ ਕਹਿ ਲਈਏ ਵੀ ਚਾਹਤ ਇੱਕ ਜਨੂਨ ਬਣ ਜੇ ਤੇ ਜਨੂਨ ਪਾਗਲਪਨ ਦਾ ਰੂਪ ਲੈ ਲੇ, ਫਿਰ ਬਰਬਾਦੀ ਆਉਣੀ ਤੈਅ ਹੈ। ਜਿਹੜਾ ਬੰਦਾ ਆਸਟ੍ਰੇਲੀਆ ਦੇ ਵਿੱਚ ਇੱਕ ਨਾਮਚੀਨ ਚਿਹਰਿਆਂ ਦੇ ਵਿੱਚ ਸੀ, ਆਪਣੇ ਆਪ ਨੂੰ ਨਰਿੰਦਰ ਮੋਦੀ ਤੱਕ ਪਹੁੰਚਾਇਆ, ਕਹਿਣ ਦਾ ਮਤਲਬ ਵੀ ਉੱਥੇ ਤੱਕ ਪਹੁੰਚ ਬਣਾਈ, ਉਹਦੇ ਨਾਲ ਵੀ ਫੋਟੋਆਂ ਸੀ ਇਹਦੀਆਂ ਤੇ ਭਾਈਚਾਰੇ ਦੇ ਵਿੱਚ ਵੀ ਖਾਸੀ ਪਕੜ ਸੀ। ਉਹ ਫਿਲਮਾਂ ਦਾ ਇਹਨੂੰ ਸ਼ੌਂਕ ਸੀ, ਫਿਲਮਾਂ ਦੇ ਵਿੱਚ ਕੁੜੀਆਂ ਦੇ ਵੱਲ ਅਟਰੈਕਟ ਹੁੰਦਾ ਤੇ ਹੁਣ ਉਹਨਾਂ ਨੂੰ ਹਾਸਲ ਕਰਨਾ ਚਾਹੁੰਦਾ। ਫਿਰ ਇਹ ਕੀ ਕਰਦਾ, ਇਹਦਾ ਜਿਹੜਾ ਦੂਜਾ ਚਿਹਰਾ ਸੀ, ਕਹਿ ਲਈਏ ਵੀ ਜਿਹੜਾ ਸ਼ੈਤਾਨੀ ਦਿਮਾਗ ਸੀ, ਫਿਰ ਉਹ ਚੱਲਣਾ ਸ਼ੁਰੂ ਹੁੰਦਾ। ਤਾਂ ਇੱਕ ਫਰਜ਼ੀ ਕੰਪਨੀ ਬਣਾਈ ਜਾਂਦੀ ਹੈ ਇਹਦੇ ਵੱਲੋਂ। ਉਹ ਫਰਜ਼ੀ ਕੰਪਨੀ ਵੱਲੋਂ ਫਰਜ਼ੀ ਇਸ਼ਤਿਹਾਰ ਦਿੱਤੇ ਜਾਂਦੇ ਨੇ ਇੰਗਲਿਸ਼ ਟਰਾਂਸਲੇਟਰ ਦੇ, ਤੇ ਹੁਣ ਕੋਰੀਅਨ ਜਿਹੜੀਆਂ ਲੜਕੀਆਂ ਹੁੰਦੀਆਂ ਨੇ ਆਨਲਾਈਨ ਜੌਬ ਸਰਚ ਕਰਦੀਆਂ ਹੁੰਦੀਆਂ ਨੇ, ਉਹ ਕੰਟੈਕਟ ਕੀਤਾ ਜਾਂਦਾ ਇਹਦੇ ਨਾਲ। ਤੇ ਇਹਦਾ ਜਿਹੜਾ ਟਾਰਗੇਟ ਹੁੰਦਾ, ਜਾਂ ਤਾਂ ਜਿਹੜੀਆਂ ਨਵੀਆਂ ਲੜਕੀਆਂ ਆਈਆਂ ਹੁੰਦੀਆਂ ਨੇ ਆਸਟ੍ਰੇਲੀਆ ਦੇ ਵਿੱਚ ਜਾਂ ਜਿਹੜੀਆਂ ਕੱਲੀਆਂ ਰਹਿੰਦੀਆਂ ਹੁੰਦੀਆਂ ਨੇ, ਉਹਨਾਂ ਨੂੰ ਫਿਰ ਇੰਟਰਵਿਊ ਦੇ ਲਈ ਬੁਲਾਇਆ ਜਾਂਦਾ ਕਿਸੇ ਹੋਟਲ ਦੇ ਵਿੱਚ। ਹੁਣ ਹੋਟਲ ਦੇ ਵਿੱਚ ਜਦੋਂ ਇੰਟਰਵਿਊ ਲਈ ਆਉਂਦੀਆਂ ਨੇ ਤਾਂ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ, ਆਈਸਕ੍ਰੀਮ, ਕੋਲਡ ਡਰਿੰਕ ਵਗੈਰਾ, ਜੂਸ ਵਗੈਰਾ, ਕਿਸੇ ਵੀ ਚੀਜ਼ ਦੇ ਵਿੱਚ ਐਸਾ ਨਸ਼ੀਲਾ ਪਦਾਰਥ ਦਿੱਤਾ ਜਾਂਦਾ ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਨਾਂ ਦੇ ਨਾਲ ਕੀ ਹੋਇਆ, ਕੀ ਵਾਪਰਿਆ, ਉਹਨਾਂ ਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਉਹ ਨਸ਼ੀਲਾ ਪਦਾਰਥ ਪਿਲਾਉਣ ਤੋਂ ਬਾਅਦ ਉਹਨਾਂ ਕੁੜੀਆਂ ਨੂੰ ਕਿਸੇ ਵੀ ਬਹਾਨੇ ਆਪਣੇ ਅਪਾਰਟਮੈਂਟ ਦੇ ਵਿੱਚ ਲਿਜਾਇਆ ਜਾਂਦਾ, ਉੱਥੇ ਲਿਜਾ ਕੇ ਉਹਨਾਂ ਦੇ ਨਾਲ ਰੇਪ ਕੀਤਾ ਜਾਂਦਾ। ਹੁਣ ਸਾਰਾ ਕੁਝ ਇਸ ਤਰੀਕੇ ਚੱਲਦਾ ਹੁੰਦਾ। ਹੁਣ ਕਹਿਣ ਦਾ ਮਤਲਬ ਵੀ ਜੇ ਨਸ਼ੀਲਾ ਪਦਾਰਥ ਦਿੱਤਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਇਹ ਫੜਿਆ ਕਿਵੇਂ ਗਿਆ? ਕਿਉਂਕਿ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਇਹਦਾ ਇਹੀ ਕੁਝ ਕਰਦਿਆਂ ਨੂੰ ਇੱਕ ਦਿਨ ਇੱਕ ਕੁੜੀ ਨੂੰ ਹੋਸ਼ ਆ ਜਾਂਦੀ ਹੈ, ਪਰ ਉਹ ਆਪਣੇ ਆਪ ਨੂੰ ਸਾਬਤ ਨਹੀਂ ਕਰਦੀ ਵੀ ਉਹਨੂੰ ਹੋਸ਼ ਆ ਚੁੱਕੀ ਹੈ। ਉਸੇ ਤਰੀਕੇ ਨਾਲ ਉਹ ਅਣਜਾਣ ਬਣੀ ਰਹਿੰਦੀ ਹੈ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ, ਕਿਉਂਕਿ ਇਹਨੂੰ ਡਰ ਹੁੰਦਾ ਵੀ ਜਿਹੜਾ ਬੰਦਾ ਇੱਥੋਂ ਤੱਕ ਲੈ ਕੇ ਆਇਆ ਇਹ ਕੁਝ ਕਰ ਸਕਦਾ ਤਾਂ ਉਹ ਇਹਨੂੰ ਇੱਥੇ ਮਾਰ ਵੀ ਸਕਦਾ। ਹੁਣ ਉਸੇ ਹਾਲਾਤ ਦੇ ਵਿੱਚ ਜੋ ਕੁਝ ਵੀ ਇਹ ਕਰਦਾ, ਉਸ ਤੋਂ ਬਾਅਦ ਉਹ ਲੜਕੀ ਬਾਥਰੂਮ ਦੇ ਵਿੱਚ ਜਾਂਦੀ ਹੈ, ਉੱਥੋਂ ਜਾ ਕੇ ਆਪਣੀ ਇੱਕ ਸਹੇਲੀ ਨੂੰ ਕਾਲ ਕੀਤੀ ਜਾਂਦੀ ਹੈ ਤੇ ਫਿਰ ਉੱਥੇ ਪੁਲਿਸ ਬੁਲਾਈ ਜਾਂਦੀ ਹੈ। ਹੁਣ ਉਸ ਅਪਾਰਟਮੈਂਟ ਦੇ ਵਿੱਚ ਜਦੋਂ ਪੁਲਿਸ ਦਾਖਲ ਹੁੰਦੀ ਹੈ ਤਾਂ ਇਹ ਦੇਖ ਕੇ ਹੈਰਾਨ ਰਹਿ ਜਾਂਦਾ।
ਉੱਥੋਂ ਫਿਰ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਪੁਲਿਸ ਜਦੋਂ ਉਸ ਅਪਾਰਟਮੈਂਟ ਦੀ ਬੜੀ ਬਰੀਕੀ ਦੇ ਨਾਲ ਤਲਾਸ਼ੀ ਲੈਂਦੀ ਹੈ ਤਾਂ ਪੁਲਿਸ ਨੂੰ ਇੱਕ ਹਿਡਨ ਕੈਮਰਾ ਵੀ ਮਿਲਦਾ, ਕਿਉਂਕਿ ਇਹਦੀ ਜਿਹੜੀ ਇਹ ਸਾਰਾ ਕੁਝ ਸੀ, ਨਾਪਾਕ ਹਰਕਤਾਂ ਸੀ, ਇੱਥੇ ਹੀ ਬੰਦ ਨਹੀਂ ਹੁੰਦੀਆਂ, ਇਹ ਸਾਰਾ ਕੁਝ ਰਿਕਾਰਡਿੰਗ ਵੀ ਕਰਦਾ ਸੀ। ਤੇ ਇੱਕ ਹਿਡਨ ਕੈਮਰਾ ਇਹਨੇ ਲਾਇਆ ਹੁੰਦਾ ਸਾਹਮਣੇ ਘੜੀ ਦੇ ਵਿੱਚ, ਉਹ ਹਿਡਨ ਕੈਮਰਾ ਵੀ ਜ਼ਬਤ ਕੀਤਾ ਜਾਂਦਾ ਪੁਲਿਸ ਵੱਲੋਂ। ਇਸ ਤੋਂ ਬਾਅਦ ਇਹ ਹੋਰ ਵੀ ਅੱਗੇ ਜਾ ਕੇ ਉਹ ਵੀਡੀਓ ਨੂੰ ਆਪਣੇ ਕੰਪਿਊਟਰ ਦੇ ਵਿੱਚ ਵੀ ਰੱਖਦਾ ਸੀ। ਜਦੋਂ ਇਹਦੇ ਕੰਪਿਊਟਰ ਨੂੰ ਚੈੱਕ ਕੀਤਾ ਜਾਂਦਾ ਤਾਂ ਉਹਦੇ ਵਿੱਚੋਂ ਦਰਜਨਾਂ ਵੀਡੀਓ ਐਸੀਆਂ ਨਿਕਲਦੀਆਂ ਨੇ, ਉਹ ਵੀ ਜਿਹੜਾ ਇਹਦਾ ਕੰਪਿਊਟਰ ਉਹ ਵੀ ਜ਼ਬਤ ਕੀਤਾ ਜਾਂਦਾ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਇਹਦੀ ਗ੍ਰਿਫਤਾਰੀ ਹੁੰਦੀ ਹੈ, ਪਰ ਇਹਦੇ ਜਿਹੜੇ ਵਕੀਲ ਨੇ ਕੋਰਟ ਤੋਂ ਇਹ ਆਰਡਰ ਲੈ ਲੈਂਦੇ ਨੇ ਵੀ ਇਹ ਖਬਰ ਕਿਤੇ ਵੀ ਪ੍ਰਕਾਸ਼ਿਤ ਨਹੀਂ ਹੋਣੀ ਚਾਹੀਦੀ ਜਦੋਂ ਤੱਕ ਫੈਸਲਾ ਨਹੀਂ ਆਉਂਦਾ। ਉਹ ਆਰਡਰ ਵੀ ਇਹਨੂੰ ਮਿਲ ਜਾਂਦਾ, ਪਰ ਜਦੋਂ ਫਿਰ ਇਹਨੂੰ ਦੁਬਾਰਾ 3 ਸਾਲ ਬਾਅਦ ਗ੍ਰਿਫਤਾਰ ਕੀਤਾ ਜਾਂਦਾ ਤੇ 2023 ਦੇ ਵਿੱਚ ਸੁਣਵਾਈ ਹੁੰਦੀ ਹੈ, ਉਹ ਆਰਡਰ ਹਟਾ ਲਿਆ ਜਾਂਦਾ ਤੇ ਇਹ ਖਬਰਾਂ ਫਿਰ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੁੰਦੀਆਂ ਨੇ। ਹੁਣ ਐਡਾ ਵੱਡਾ ਚਿਹਰਾ, ਇੰਨਾ ਕਾਮਯਾਬ ਬੰਦਾ ਤੇ ਹਰਕਤਾਂ ਇੰਨੀਆਂ ਗਿਰੀਆਂ ਹੋਈਆਂ, ਇਹ ਤੇ ਫਿਰ ਕੇਸ ਚੱਲਦਾ 2023 ਦੇ ਵਿੱਚ। ਫਿਰ ਇਹ ਬੰਦਾ ਕੀ ਕਰਦਾ, ਆਪਣਾ ਸਾਰਾ ਕੁਝ ਵੇਚ ਵੱਟ ਕੇ ਪੈਸਾ ਇਕੱਠਾ ਕਰਕੇ ਸਿਡਨੀ ਦੀ ਇੱਕ ਬਹੁਤ ਤਕੜੀ ਵਕੀਲ ਨੂੰ ਹਾਇਰ ਕੀਤਾ ਜਾਂਦਾ। ਉਹ ਵਕੀਲ ਇਹਦਾ ਕੇਸ ਲੜਦੀ ਹੈ, ਪਰ ਦੂਜੇ ਪਾਸੇ ਪ੍ਰੂਫ ਜਿਹੜੇ ਹੁੰਦੇ ਨੇ ਉਹ ਬੋਲ-ਬੋਲ ਕੇ, ਚੀਕ-ਚੀਕ ਕੇ ਦੱਸਦੇ ਨੇ ਵੀ ਇਹ ਬੰਦਾ ਗੁਨਾਹਗਾਰ ਹੈ। ਉੱਥੇ ਉਹ ਵਕੀਲ ਵੀ ਕੁਝ ਨਹੀਂ ਸੀ ਕਰ ਸਕਦੀ। ਜਦੋਂ ਜੱਜ ਸਾਹਿਬ ਵੱਲੋਂ ਦੇਖਿਆ ਜਾਂਦਾ ਤਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਵੀ ਜਦੋਂ ਇਹਨੇ ਇਹ ਸਾਰਾ ਕੁਝ ਕੀਤਾ, ਪੂਰੀ ਪਲਾਨਿੰਗ ਦੇ ਨਾਲ ਕੀਤਾ ਤੇ ਜੋ ਕੁਝ ਇਹਨੇ ਕੀਤਾ ਉਸ ਸਮੇਂ ਜਾਂ ਤਾਂ ਉਹ ਲੜਕੀਆਂ ਬੇਹੋਸ਼ ਸੀ ਤੇ ਜਾਂ ਇਸ ਕੰਡੀਸ਼ਨ ਦੇ ਵਿੱਚ ਸੀ ਵੀ ਇਹਦਾ ਵਿਰੋਧ ਨਾ ਕਰ ਸਕਣ। ਉਹ ਲੜਕੀਆਂ ਵੀ ਫਿਰ ਸਾਹਮਣੇ ਆਉਂਦੀਆਂ ਨੇ ਤੇ ਇਹਦੇ ਖਿਲਾਫ ਗਵਾਹੀ ਦਿੱਤੀ ਜਾਂਦੀ ਹੈ। ਬਾਕੀ ਵੀਡੀਓ ਵੀ ਪੁਲਿਸ ਦੇ ਕੋਲ ਸੀ, ਉਹ ਕੋਰਟ ਦੇ ਵਿੱਚ ਪੇਸ਼ ਕੀਤੀਆਂ ਜਾਂਦੀਆਂ, ਜੱਜ ਸਾਹਿਬ ਨੇ ਦੇਖੀਆਂ। ਫਿਰ ਇਹਨੂੰ ਇੱਕ ਐਸੀ ਸਜ਼ਾ ਸੁਣਾਈ ਜਾਂਦੀ ਹੈ ਵੀ ਐਡੀ ਲੰਬੀ ਸਜ਼ਾ ਪਾਉਣ ਵਾਲਾ ਇਹ ਸਿਡਨੀ ਦਾ ਪਹਿਲਾ ਵਿਅਕਤੀ ਬਣਦਾ ਭਾਰਤੀ ਮੂਲ ਦਾ। ਇਹਨੂੰ 40 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ 2023 ਦੇ ਵਿੱਚ ਤੇ ਪੈਰੋਲ ਦੀ ਮਿਆਦ ਘੱਟ ਤੋਂ ਘੱਟ 30 ਸਾਲ, 30 ਸਾਲ ਤੋਂ ਪਹਿਲਾਂ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਤੇ ਜਦੋਂ ਇਹਨੂੰ ਸਜ਼ਾ ਸੁਣਾਈ ਜਾਂਦੀ ਹੈ ਉਸ ਸਮੇਂ ਇਹਦੀ ਉਮਰ 43 ਸਾਲ ਸੀ ਤੇ ਜਦੋਂ ਤੱਕ ਇਹ ਬਾਹਰ ਆਏਗਾ ਆਪਣੀ ਸਜ਼ਾ ਭੁਗਤ ਕੇ, ਇਹਦੀ ਉਮਰ ਹੋਏਗੀ 83 ਸਾਲ। ਉਸ ਤੋਂ ਬਾਅਦ ਕਹਿ ਲਈਏ ਵੀ ਇਹਦੀ ਪਤਨੀ ਤੇ ਇਹਦੀ ਬੱਚੀ ਉੱਥੇ ਲੋਕਾਂ ਨਾਲ ਅੱਖ ਮਿਲਾਉਣ ਜੋਗੇ ਨਹੀਂ ਸੀ। ਜੋ ਇਹਨੇ ਹਰਕਤਾਂ ਕੀਤੀਆਂ ਸੀ ਉਹ ਹੱਦੋਂ ਜ਼ਿਆਦਾ ਮਾੜੀਆਂ ਸੀ। ਉਹ ਸਿਡਨੀ ਤੋਂ ਵਾਪਸ ਆ ਜਾਂਦੇ ਨੇ ਰਿਵਾੜੀ, ਤੇ ਰਿਵਾੜੀ ਦੇ ਵਿੱਚ ਜਿਹੜੇ ਇਹਦੇ ਮਾਂ-ਬਾਪ ਵੱਲੋਂ ਇੱਕ ਪਲੇ ਸਕੂਲ ਚਲਾਇਆ ਜਾਂਦਾ, ਉੱਥੇ ਆ ਕੇ ਉਹਦੇ ਵਿੱਚ ਉਹਨਾਂ ਦੀ ਮਦਦ ਕਰਦੇ ਨੇ। ਉਹ ਆਸਟ੍ਰੇਲੀਆ ਛੱਡ ਦਿੰਦੇ ਨੇ। ਹੁਣ ਜਦੋਂ ਇਹ ਬੰਦਾ ਬਾਹਰ ਆਏਗਾ ਉਸ ਸਮੇਂ ਇਹਦੀ ਉਮਰ 83 ਸਾਲ ਦੀ ਹੋਏਗੀ। ਇਹ ਇੰਡੀਆ ਤੋਂ ਪੜ੍ਹ ਲਿਖ ਕੇ ਆਸਟ੍ਰੇਲੀਆ ਪਹੁੰਚਿਆ, ਕਾਮਯਾਬ ਇਨਸਾਨ ਬਣਿਆ, ਰਾਜਨੀਤੀ ਦੇ ਵਿੱਚ ਚੰਗੀ ਪਕੜ ਬਣਾਈ, ਪਰ ਇਹਦੀ ਜਿਹੜੀ ਮਾੜੀ ਸੋਚ ਸੀ ਉਹ ਇਹਨੂੰ ਨਰਕ ਵੱਲ ਲੈ ਕੇ ਗਈ। ਸਾਰੀ ਜ਼ਿੰਦਗੀ ਜਿੰਨਾ ਚਿਰ ਇਹ ਜਿਉਂਦਾ ਰਹੇਗਾ, ਓਨਾ ਚਿਰ ਕਹਿ ਲਈਏ ਵੀ ਨਰਕ ਦੇ ਵਿੱਚ, ਜੇਲ੍ਹ ਦੇ ਵਿੱਚ। ਇਹ ਜਦੋਂ ਤੱਕ ਜੇਲ੍ਹ ਤੋਂ ਬਾਹਰ ਆਏਗਾ, ਉਦੋਂ ਤੱਕ ਜਿਉਂਦਾ ਵੀ ਰਹੇਗਾ ਕਿ ਨਹੀਂ, ਬਹੁਤ ਕਹਿਣਾ ਮੁਸ਼ਕਲ ਹੈ। ਹਮੇਸ਼ਾ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੋ। ਆਪਣੀਆਂ ਭਾਵਨਾਵਾਂ ਤੇ ਜੇ ਆਪਾਂ ਕੰਟਰੋਲ ਰੱਖਦੇ ਹਾਂ ਤਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜੇ ਇਹਨੇ ਵੀ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਿਆ ਹੁੰਦਾ ਤਾਂ ਹੋ ਸਕਦਾ ਅੱਜ ਇਹ ਦੇਖਣ ਨੂੰ ਨਾ ਮਿਲਦਾ ਤੇ ਮੈਂ ਤੁਹਾਨੂੰ ਇਹ ਸਟੋਰੀ ਨਾ ਸੁਣਾ ਰਿਹਾ ਹੁੰਦਾ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।